ਸਾਰੇ ਹਸਪੀਟਲਾਂ ਦੇ ਵਿੱਚ ਓਪੀਡੀਜ਼ ਬੰਦ ਰਹਿਣਗੀਆਂ, ਜਿਹੜੀਆਂ ਜਨਰਲ ਸਰਜਰੀਜ਼ ਹੈ ਜਾਂ ਨਾਰਮਲ ਸਰਜਰੀ, ਜਿਹੜੀਆਂ ਇਲੈਕਟਿਵ ਸਰਜਰੀ ਨੇ, ਉਹ ਬੰਦ ਰਹਿਣਗੀਆਂ। ਲੁਧਿਆਣੇ ਭਰ ਦੇ ਨਹੀਂ, ਸਾਰੇ ਪੰਜਾਬ ਦੇ doctor, ਸਾਰੇ ਪੰਜਾਬ ਦੇ ਹਸਪੀਟਲ ਇਹਦੇ 'ਚ ਹਿੱਸਾ ਲੈ ਰਹੇ ਨੇ। ਸਾਰੇ ਹਸਪੀਟਲ ਬੰਦ ਹੋਣਗੇ। ਇੰਡੀਅਨ ਮੈਡੀਕਲ ਐਸੋਸੀਏਸ਼ਨ ਸਾਰੇ ਮਿਲ ਕੇ ਅਸੀਂ protest ਕਰ ਰਹੇ ਹਾਂ। ਕੱਲ੍ਹ ਨੂੰ ਇੱਕ ਸਾਡਾ ਮਾਰਚ ਨਿਕਲੇਗਾ ਆਈਐਮਏ ਹਾਊਸ ਤੋਂ, ludhiana ਤੋਂ। ਇਹ ਸਾਡਾ ਇਕੱਲਿਆਂ ਦਾ ਕਾਜ਼ ਨਹੀਂ ਹੈ, ਪਬਲਿਕ ਦਾ ਕਾਜ਼ ਹੈ। ਕੱਲ੍ਹ ਨੂੰ ਜੇ doctor ਤੁਹਾਨੂੰ ਡਰ ਕੇ ਮਿਲਣਗੇ ਨਹੀਂ ਹਸਪਤਾਲਾਂ ਦੇ ਵਿੱਚ, ਤਾਂ ਕਿੱਦਾਂ ਲੋਕਾਂ ਦੀ ਸਰਵਿਸ ਹੋਏਗੀ?
जब से ये इंसिडेंट सामने आया, पहले भी बहुत इंसिडेंट्स हुए हैं और हमें लगा था कि हो सकता है इसके बाद कोई चेंज आएगा, लेकिन ये सब सुनने के बाद बहुत दुख होता है देख के। हमें खुद अनसेफ महसूस होता है कि एक बहुत ही यंग एज में एक doctor जो कि इतना अच्छा कर सकती थी आगे अपनी ज़िंदगी में और लोगों की जान बचा सकती थी, उन्होंने अपनी जान खो दी और उसमें उनकी कोई गलती नहीं थी।
ਕੋਈ ਵੀ ਲੇਡੀ ਜੇ ਆਪਣੇ ਕੰਮ ਤੇ ਸੁਰੱਖਿਅਤ ਨਹੀਂ ਹੈਗੀ, ਤਾਂ ਫਿਰ ਇਹੋ ਜਿਹੇ ਲਾਅ ਦਾ ਕੀ ਫਾਇਦਾ?
किसी भी और लड़की के लिए सेफ एनवायरनमेंट होना चाहिए, लॉ स्ट्रिक्ट होने चाहिए।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਜੈ ਕੁਮਾਰ। ਕੋਲਕਾਤਾ ਦੇ ਵਿੱਚ ਮਹਿਲਾ doctor ਦੇ ਨਾਲ ਹੋਇਆ ਦੁਸ਼ਕਰਮ ਨੂੰ ਲੈ ਕੇ ਇੰਡੀਆ ਭਰ ਦੇ ਵਿੱਚ doctor ਵੱਲੋਂ ਰੋਸ ਜਤਾਇਆ ਜਾ ਰਿਹਾ ਹੈ ਤੇ ਅੱਜ ਡਾਕਟਰਾਂ ਵੱਲੋਂ ਮੀਟਿੰਗ ਵੀ ਕੀਤੀ ਗਈ ਸੀ। ਮੇਰੇ ਨਾਲ doctor ਸਾਹਿਬ ਮੌਜੂਦ ਨੇ, ਗੱਲਬਾਤ ਕਰਦੇ ਕਿ ਆਖਰ ਸਰ ਅੱਜ ਮੀਟਿੰਗ ਰੱਖੀ ਗਈ ਸੀ, ਕੀ ਕੁਝ ਮੀਟਿੰਗ ਦੇ ਵਿੱਚ ਗੱਲਬਾਤ ਕੀਤੀ ਹੈ? ਅ, ਤੁਸੀਂ ਰੋਸ ਮਾਰਚ ਵੀ ਕੱਢਣ ਜਾ ਰਹੇ ਹੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ doctor Pritpal Singh, president IMA ludhiana। ਜੋ ਇੰਸੀਡੈਂਸ ਕੈਲਕਟਾ ਦੇ ਵਿੱਚ ਹੋਇਆ ਹੈ, ਇੱਕ ਲੇਡੀ doctor ਜੋ ਛੱਤੀ ਘੰਟੇ ਆਪਣੀ ਡਿਊਟੀ ਕਰਨ ਤੋਂ ਬਾਅਦ ਘੰਟੇ ਦੀ ਰੈਸਟ ਕਰਨ ਲਈ ਗਈ ਹੈ ਤੇ ਉਸ ਦਾ ਉੱਥੇ ਰੇਪ ਹੋਇਆ ਹੈ, ਰੇਪ ਤੋਂ ਬਾਅਦ ਮਰਡਰ ਹੋਇਆ ਹੈ ਔਰ ਉਹ ਮਰਡਰ ਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਉਸ ਨੂੰ ਇਹ ਦੱਸਿਆ ਗਿਆ ਹੈ ਕਿ ਇਹ ਸੁਸਾਈਡਲ ਹੈ। ਉਹਦੇ ਪੇਰੈਂਟਸ ਨੂੰ ਪੰਜ ਘੰਟਿਆਂ ਬਾਅਦ ਬੁਲਾਇਆ ਗਿਆ। ਉਸ ਤੋਂ ਬਾਅਦ ਉਹਨਾਂ ਨੂੰ ਤਿੰਨ ਘੰਟੇ ਵੇਟ ਕਰਾਇਆ ਗਿਆ। ਤਿੰਨ ਘੰਟੇ ਵੇਟ ਕਰਾਉਣ ਤੋਂ ਬਾਅਦ ਜਦੋਂ, ਕਿਉਂਕਿ ਲੇਡੀ doctor ਉੱਥੇ ਜਿਹੜੀ ਹੈ ਕੋਈ ਸਪੇਸ ਨਹੀਂ ਸੀ ਲੇਡੀ doctor ਨੂੰ ਰੈਸਟ ਕਰਨ ਲਈ, ਉਹਨਾਂ ਦੇ ਸੈਮੀਨਾਰ ਦੇ ਰੂਮ ਦੇ ਵਿੱਚ ਹੀ ਉਹ ਰੈਸਟ ਕਰ ਰਹੀ ਸੀ। ਤਾਂ ਸੈਮੀਨਾਰ ਰੂਮ ਦੇ ਵਿੱਚ ਉਹਦੇ ਪੇਰੈਂਟਸ ਨੂੰ ਐਂਟਰ ਕਰਨ ਲਈ ਘੱਟ ਤੋਂ ਘੱਟ ਤਿੰਨ ਘੰਟੇ ਵੇਟ ਕਰਨੀ ਪਈ। ਜਦੋਂ ਉਹਦੇ ਪੇਰੈਂਟਸ ਉੱਥੇ ਗਏ ਆ ਅੰਦਰ, ਤਾਂ ਮੈਨੂੰ ਸ਼ਰਮ ਆਉਂਦੀ ਹੈ ਕਹਿੰਦੇ ਆ ਕਿ ਉਹਦੀ ਬੋਡੀ ਨਿਊਡ ਸੀਗੀ ਲੇਡੀ doctor ਦੀ, ਮਤਲਬ ਇਹਨਾਂ ਕੋਲ ਇੱਕ ਕੱਪੜਾ ਪਾਉਣ ਲਈ ਵੀ ਨਹੀਂ ਸੀਗਾ ਉੱਥੇ। ਜਸਟ ਸੀ ਦਾ ਸਿਸਟਮ ਕਿ ਕੀ ਹੋ ਰਿਹਾ। ਉਸ ਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਗਈ। ਉਸਦੇ ਮਰਡਰ ਨੂੰ ਇਮੀਡੀਏਟਲੀ ਉਹਦਾ ਪੋਸਟਮਾਰਟਮ ਕਰਕੇ ਉਹਦਾ ਸੰਸਕਾਰ ਕਰ ਦਿੱਤਾ ਗਿਆ। ਪੇਰੈਂਟਸ ਨੂੰ ਕੁਝ ਨਹੀਂ ਪਤਾ। ਪੇਰੈਂਟਸ ਉਹਦੇ ਲਈ ਆਪਣਾ ਪ੍ਰੋਟੈਕਟ ਉਹ ਮੰਗ ਰਹੇ ਹੈ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਅਸੀਂ medical association, Indian medical association ਸਾਰੇ ਮਿਲ ਕੇ ਅਸੀਂ protest ਕਰ ਰਹੇ ਹਾਂ। ਕੱਲ੍ਹ ਨੂੰ ਇੱਕ ਸਾਡਾ ਮਾਰਚ ਨਿਕਲੇਗਾ ਆਈਐਮਏ ਹਾਊਸ ਤੋਂ, ludhiana ਤੋਂ, ਜਿਹੜਾ ਡੀਸੀ ਆਫਿਸ ਨੂੰ ਜਾਏਗਾ, ਡੀਸੀ ਨੂੰ, ਡੀਸੀ ਸਾਹਿਬ ਨੂੰ ਮੈਮੋਰੰਡਮ ਦਿੱਤਾ ਜਾਏਗਾ।
ਉਹਦੇ 'ਚ ਅਸੀਂ ਇਹੀ ਡਿਮਾਂਡ ਕਰ ਰਹੇ ਹਾਂ ਕਿ ਸਾਡੀ ਪ੍ਰੋਟੈਕਸ਼ਨ ਲਈ ਕੋਈ ਲਾਅ ਬਣਾਏ ਜਾਣ, ਖਾਸ ਕਰਕੇ ਫੀਮੇਲ ਲੇਡੀ ਦੀ doctor ਦੀ ਪ੍ਰੋਟੈਕਸ਼ਨ ਲਈ। ਦੇਖੋ ਕੀ ਹਾਲ ਹੋ ਰਿਹਾ ਕਿ ਲੇਡੀ doctor ਦੀ ਕੋਈ ਪ੍ਰੋਟੈਕਸ਼ਨ ਹੀ ਹੈ ਨਹੀਂ, ਤੁਹਾਨੂੰ ਕੁਝ ਨਹੀਂ ਹੈਗਾ, ਤੁਸੀਂ ਕਿੱਥੋਂ ਤੱਕ ਸਰਵਾਈਵ ਕਰੋਗੇ? ਅਸੀਂ ਪਬਲਿਕ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਕੱਲ ਨੂੰ ਤੁਸੀਂ ਵੀ ਪਲੀਜ਼ ਸਾਡੇ ਨਾਲ ਆਓ, doctor ਨਾਲ ਆਓ। ਦਸ ਵਜੇ ਅਸੀਂ ਆਈਐਮਏ ਹਾਊਸ ludhiana, ਜਿਹੜਾ ਕਿ ਬੀਆਰਐਸ ਨਗਰ ਓਰੀਐਂਟ ਸਿਨੇਮੇ ਦੇ ਸਾਹਮਣੇ ਹੈਗਾ, ਉੱਥੇ ਇਕੱਠੇ ਹੋਣਾ ਹੈ। ਅਸੀਂ ਆਮ ਪਬਲਿਕ ਨੂੰ ਵੀ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਸਾਡੇ ਨਾਲ ਆਓ, ਸਾਰੀਆਂ ਐਸੋਸੀਏਸ਼ਨਾਂ ਮਿਲ ਕੇ। ਇਹ ਕੋਈ ਸਾਡਾ ਇਕੱਲਿਆਂ ਦਾ ਡਿਮਾਂਡ ਨਹੀਂ ਹੈ, ਇਹ ਤਾਂ ਪਬਲਿਕ ਡਿਮਾਂਡ ਹੈ ਕਿ ਇੱਕ ਲੇਡੀ doctor ਨੂੰ, ਇੱਕ ਲੇਡੀ ਨੂੰ ਕਿਵੇਂ ਬਚਾਇਆ। doctor ਤਾਂ ਚਲੋ ਬਾਅਦ ਦੀ ਗੱਲ ਹੈ, ਇੱਕ ਲੇਡੀ ਹੈ, ਉੱਥੇ ਪੇਸ਼ੈਂਟ ਦੇ ਅਟੈਂਡੈਂਟ ਵੀ ਲੇਡੀਜ਼ ਆਣਗੇ, ਉੱਥੇ ਵੀ ਉਹਨਾਂ ਦੇ ਵੀ ਰੈਸਟ ਦੀ ਜਗ੍ਹਾ ਨਹੀਂ ਹੋਣੀ, ਉਹ ਵੀ ਕਿਤੇ ਰੈਸਟ ਕਰਨਗੇ। ਜੇ ਉਹਨਾਂ ਨਾਲ ਵੀ ਇਦਾਂ ਹੁੰਦਾ ਤਾਂ ਕੀ ਹੋਏਗਾ? It's public interest, please ਸਾਰੇ ਆਓ ਤੇ ਇਸ ਮੈਟਰ ਨੂੰ ਆਪਾਂ
ਸਰ, ਕੱਲ ਹਸਪੀਟਲ ਬੰਦ ਰਹਿਣਗੇ ਜਾਂ ਕੁਝ ਉਹਦੇ 'ਚ ਹਿੱਸੇ ਬੰਦ, ਕੀ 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 ਕੁਝ ਬੰਦ ਰਹੇਗਾ?
ਦੇਖੋ ਜੀ, ਜੋ ਆਈਐਮਏ, ਨੈਸ਼ਨਲ ਆਈਐਮਏ ਵੱਲੋਂ ਸਾਨੂੰ ਏਜੰਡਾ ਮਿਲਿਆ ਹੈ, ਉਹਦੇ ਅਕੋਰਡਿੰਗਲੀ ਸਾਰੇ ਹਸਪੀਟਲਾਂ ਦੇ ਵਿੱਚ ਓਪੀਡੀਜ਼ ਬੰਦ ਰਹਿਣਗੀਆਂ। ਜਿਹੜੀਆਂ ਜਨਰਲ ਸਰਜਰੀਜ਼ ਹੈ ਜਾਂ ਨਾਰਮਲ ਸਰਜਰੀ, ਜਿਹੜੀਆਂ ਇਲੈਕਟਿਵ ਸਰਜਰੀ ਨੇ, ਉਹ ਬੰਦ ਰਹਿਣਗੀਆਂ। ਸਿਰਫ ਅਸੀਂ ਐਮਰਜੈਂਸੀ ਸਰਵਿਸਿਜ਼ ਦੇਵਾਂਗੇ ਤਾਂ ਕਿ ਪਬਲਿਕ ਨੂੰ ਇਹ ਹਰਾਸ ਨਾ ਹੋਵੇ ਕਿ ਕੋਈ ਐਮਰਜੈਂਸੀ, ਕੋਈ ਕੈਜੂਅਲਟੀ ਹੋਵੇ। ਉਸ ਨੂੰ ਰੋਕਣ ਲਈ ਅਸੀਂ ਐਮਰਜੈਂਸੀ ਸਰਵਿਸਾਂ ਦੇ ਰਹੇ ਹਾਂ, ਬਾਕੀ ਸਰਵਿਸਾਂ ਅਸੀਂ ਸਾਰੀਆਂ ਬੰਦ ਕਰ ਦਿੱਤੀਆਂ।
ਲੁਧਿਆਣੇ ਭਰ ਦੇ ਸਾਰੇ ਹਸਪੀਟਲ ਇਸ ਦੇ ਵਿੱਚ ਹਿ- ਹਿੱਸਾ ਲੈ ਰਹੇ ਨੇ, ਉੱਥੇ ਦੇ doctor?
ਲੁਧਿਆਣੇ ਭਰ ਦੇ ਨਹੀਂ, ਸਾਰੇ punjab ਦੇ doctor, ਸਾਰੇ punjab ਦੇ ਹਸਪੀਟਲ ਇਹਦੇ 'ਚ ਹਿੱਸਾ ਲੈ ਰਹੇ ਨੇ।
punjab.
ਸਾਰੇ ਹਸਪੀਟਲ ਬੰਦ ਹੋਣਗੇ, ਸਿਰਫ ਐਮਰਜੈਂਸੀ ਸਰਵਿਸਾਂ ਦਿੱਤੀਆਂ ਜਾਣਗੀਆਂ ਸਾਰੇ ਹਸਪੀਟਲਾਂ ਦੇ ਵਿੱਚ। ਤੇ ਉਸ ਹਿਸਾਬ ਉਸੇ ਕਰਕੇ ਹੀ ਅਸੀਂ ਪਬਲਿਕ ਨੂੰ ਇੱਕ ਰਿਕੁਐਸਟ ਕਰਦੇ ਹਾਂ ਕਿ ਸਾਰੇ ਪਲੀਜ਼ ਸਾਡੇ ਨਾਲ ਖੜੇ ਹੋ। ਇਹ ਸਾਡਾ ਇਕੱਲਿਆਂ ਦਾ ਕਾਜ਼ ਨਹੀਂ ਹੈ, ਪਬਲਿਕ ਦਾ ਕਾਜ਼ ਹੈ। ਕੱਲ ਨੂੰ ਜੇ doctor ਤੁਹਾਨੂੰ ਡਰ ਕੇ ਮਿਲਣਗੇ ਨਹੀਂ ਹਸਪਤਾਲਾਂ ਦੇ ਵਿੱਚ, ਤਾਂ ਕਿੱਦਾਂ ਲੋਕਾਂ ਦੀ ਸਰਵਿਸ ਹੋਏਗੀ, ਕਿੱਦਾਂ ਲੋਕਾਂ ਨੂੰ ਬਚਾਇਆ ਜਾਏਗਾ?
ਕੀ ਟਾਈਮਿੰਗ ਹੈ ਸਰ ਕੱਲ ਦੀ ਤੁਹਾਡੀ?
ਕੱਲ ਅਸੀਂ ਦਸ ਵਜੇ ਆਈਐਮਏ ਹਾਊਸ ਇਕੱਠੇ ਹੋ ਰਹੇ ਹਾਂ। ਇਸ ਤੋਂ ਬਾਅਦ ਅਸੀਂ protest ਕਰਾਂਗੇ toward D C office via Firozpur road.
ਕਿੱਥੋਂ ਇਕੱਠੇ ਹੋ ਰਹੇ ਹੋ?
ਤੇ ਅਸੀਂ ਪਬਲਿਕ ਨੂੰ ਇਹੀ ਦੁਆ ਕਰਦੇ ਹਾਂ ਕਿ ਪਲੀਜ਼ ਸਾਰੇ ਆਓ ਸਾਡੇ ਕੋਲ, ਹੈ ਨਾ।
ਧੰਨ ਕੀ ਨਾਮ ਹੈ?
doctor Niharika Arora.
Ma'am, ਅੱਜ ਮੀਟਿੰਗ ਰੱਖੀ ਗਈ ਸੀ, ਮੀਟਿੰਗ ਦੇ ਵਿੱਚ ਕੀ ਕੁਝ ਨਿਕਲਿਆ? ਕੱਲ protest ਕਰ ਰਹੇ ਹੋ ਤੁਸੀਂ?
देखिए, आज जो I M A ludhiana की मीटिंग थी, वो इस रिगार्डिंग थी कि कल सारे जो डॉक्टर्स हैं, I M A के मेंबर्स हैं ludhiana के, वो एक यूनाइटेड फ्रंट शो करें, ये जो इंसिडेंट हुआ है कैलकाटा में, और डॉक्टर्स की सिक्योरिटी बढ़ाने के लिए और justice जल्दी लेने के लिए कल एक स्ट्राइक प्लान्ड है, जो कि सुबह छः बजे से स्टार्ट हो जाएगी और चौबीस घंटे के लिए ओ पी डी सर्विसेज suspended रहेंगी। हम जो भी इलेक्टिव प्रोसीजर्स हैं या नॉन एमरजेंट ओ पी डीज़ हैं, वो चौबीस घंटे के लिए नहीं देखी जाएंगी।
ਮੈਮ, ਜਿਵੇਂ ਐਮਰਜੈਂਸੀ ਸਰਵਿਸ ਕੋਈ ਆਂਦੀ ਹੈ, ਐਮਰਜੈਂਸੀ ਕੋਈ ਪੇਸ਼ੈਂਟ ਆਂਦਾ, ਤਾਂ ਉਸ ਦੇ ਲਈ ਕੀ ਕ- ਅ, ਦੇਖਿਆ ਗਿਆ doctor ਵੱਲੋਂ, ਕੀ ਸਹੂਲਤ ਰੱਖੀ?
इमरजेंसी नहीं रुकेगी। आ, किसी की भी जान को अगर खतरा है या कोई बहुत ही इमरजेंट प्रोसीजर है, हम वो नहीं रोकेंगे, वो डेल्ट किए जाएंगे। इंडोर जो है पेशेंट्स जो एडमिटेड है हॉस्पिटल में, उनकी देखभाल वैसी ही चलती रहेगी, सारा स्टाफ हॉस्पिटल में रहेगा, लेकिन अ, हम नॉन एमरजेंट ओ पी डीज़ को नहीं देखेंगे।
ਕਿਵੇਂ ਦੇਖਦੇ ਹੋ ਮੈਮ, ਇੱਕ ਮਹਿਲਾ doctor ਦੇ ਨਾਲ ਇਸ ਤਰ੍ਹਾਂ ਹੋ ਜਾਣਾ, ਸੁਰੱਖਿਅਤ ਮਹਿਸੂਸ ਕਰਦੇ ਹੋ?
ये बहुत ही दुख की बात है, जब से ये इंसिडेंट सामने आए, पहले भी बहुत इंसिडेंट्स हुए हैं और हमें लगा था कि हो सकता है इसके बाद कोई चेंज आएगा, लेकिन ये सब सुनने के बाद बहुत दुख होता है देख के। हमें खुद अनसेफ महसूस होता है और उस लड़की की फैमिली के लिए बहुत बुरा फील होता है कि एक बहुत ही यंग एज में एक doctor जो कि इतना अच्छा कर सकती थी आगे अपनी ज़िंदगी में और लोगों की जान बचा सकती थी, उन्होंने अपनी जान खो दी और उसमें उनकी कोई गलती नहीं थी। और मैं चाहूँगी कि जल्द से जल्द ये लॉज इम्प्लीमेंट हों कि वर्क प्लेस में ना सिर्फ एक doctor, किसी भी और लड़की के लिए सेफ एनवायरनमेंट होना चाहिए, लॉज स्ट्रिक्ट होने चाहिए।
ਮੈਮ, protest ਦੇ ਵਿੱਚ ਕਿੱਥੋਂ ਕਿੱਥੋਂ ਦੇ doctor ਹਿੱਸਾ ਲੈ ਰਹੇ ਨੇ? punjab ਭਰ ਦੇ ਵਿੱਚੋਂ ਆ ਰਹੇ ਨੇ ਜਾਂ
ये I M A ludhiana का protest है जो कल होगा सुबह, तो ludhiana के सब I M A members जो डॉक्टर्स हैं वो इकट्ठे होंगे और वो मार्च करेंगे और कोशिश रहेगी कि ये मैसेज आगे तक, ब्यूरोक्रेसी तक, गवर्नमेंट तक पहुंचे ताकि हमारी आवाज़ सुनी जाए।
ਕੀ ਟਾਈਮਿੰਗ ਟਾਈਮਿੰਗ ਕੀ ਰਹੇਗੀ ਕੱਲ੍ਹ?
सुबह साढ़े नौ बजे शुरू हो जाएगा ये protest.
ਕਿੱਥੇ ਕਿੱਥੇ ਜਾਣਾ?
देखिए, अभी हम यहाँ पे गैदर होंगे और यहाँ इसके आगे शायद हो सकेगा तो हम डी सी मैम से मिलेंगे।
ਠੀਕ ਹੈ, thank you.
ਮੈਂ doctor ਗੌਰਵ ਸਚਦੇਵਾ ਜੀ, immediate past president I M A Ludhiana. ਜੋ ਕਲਕੱਤਾ 'ਚ ਵਾਪਰਿਆ ਉਹ ਜੱਗ ਜ਼ਾਹਰ ਹੈ। ਇੱਕ ਲੇਡੀ doctor ਡਿਊਟੀ ਤੇ ਉਸ ਦਾ ਗੈਂਗ ਰੇਪ ਹੁੰਦਾ ਹੈ ਤੇ ਉਹਦੀ ਨਿਰਮਮ ਹੱਤਿਆ ਕਰ ਦਿੱਤੀ ਜਾਂਦੀ ਆ। ਸਾਰੇ ਦੇਸ਼ ਨੂੰ ਇਸ ਵਾਰਦਾਤ ਨੇ ਹਿਲਾ ਕੇ ਰੱਖਤਾ ਔਰ ਫਿਰ ਜੋ ਸਰਕਾਰਾਂ ਨੇ ਕੀਤਾ, ਜੋ ਪੁਲਿਸ ਨੇ ਕੀਤਾ, ਜੋ ਕਾਰਵਾਈ ਛੁਪਾਉਣ ਦੀ ਕੋਸ਼ਿਸ਼ ਕੀਤੀ ਗਈ, ਜੋ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ, ਜੋ ਮੌਬ ਵਾਇਲੈਂਸ ਆ ਕੇ ਉੱਥੇ ਜਿਹੜੀ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ, ਉਹਨੇ ਤਾਂ ਹੋਰ ਵੀ ਜਿਹੜਾ ਹੈ ਪੂਰੇ ਦੇਸ਼ 'ਚ ਡਾਕਟਰਾਂ ਦੇ ਵਿੱਚ ਰੋਸ ਪੈਦਾ ਕਰਤਾ ਹੈ। ਲੇਡੀ doctor ਕਿਉਂ ਓਨਲੀ ਲੇਡੀ doctor? ਕੋਈ ਵੀ ਲੇਡੀ ਜੇ ਆਪਣੇ ਕੰਮ ਤੇ ਸੁਰੱਖਿਅਤ ਨਹੀਂ ਹੈਗੀ ਤਾਂ ਫਿਰ ਇਹੋ ਜਿਹੇ ਲਾਅ ਦਾ ਕੀ ਫਾਇਦਾ? ਆਈਐਮਏ ludhiana ਨੇ ਨੈਸ਼ਨਲ ਆਈਐਮਏ ਦੇ ਜਿਹੜੇ ਹੈ ਉੱਪਰੋਂ ਉਹਦੇ ਹਿਦਾਇਤ ਦੇ ਉੱਪਰ ਸਤਾਰਾਂ ਤਰੀਕ ਕੱਲ ਪੂਰੇ ਦੇਸ਼ ਦੇ ਵਿੱਚ ਸਾਰੇ doctor ਜਿਹੜੇ ਨੇ ਉਹ ਸਟ੍ਰਾਈਕ ਤੇ ਜਾ ਰਹੇ ਨੇ। ਸਾਰੇ ਓਪੀਡੀਆਂ ਦੇ ਕੰਮ ਬੰਦ ਰਹਿਣਗੇ, ਸਾਰੀਆਂ ਇਲੈਕਟਿਵ ਸਰਜਰੀਆਂ ਬੰਦ ਰਹਿਣਗੀਆਂ, ਸਿਰਫ ਐਮਰਜੈਂਸੀਆਂ ਚੱਲਣਗੀਆਂ ਤੇ ਐਮਰਜੈਂਸੀ ਆਪਰੇਸ਼ਨ ਹੋਣਗੇ। ਪਰ ਜੇ ਫਿਰ ਵੀ ਕੋਈ ਕਾਰਵਾਈ ਸਰਕਾਰ ਵੱਲੋਂ ਠੋਸ ਨਹੀਂ ਹੁੰਦੀ ਤਾਂ ਫਿਰ ਸ਼ਾਇਦ ਸਾਨੂੰ ਹੋਰ ਵੀ ਜਿਹੜੇ ਕਠੋਰ ਕਦਮ ਚੱਕਣੇ ਪੈਣ। ਕੱਲ ਸਾਢੇ ਨੌ ਵਜੇ ਸਵੇਰੇ ਇੱਥੇ ਆਈਐਮਏ ਹਾਊਸ 'ਚ ਹੀ ਸਾਰੇ ਦੇ ਸਾਰੇ ਸ਼ਹਿਰ, ਸਾਰੇ ਜ਼ਿਲ੍ਹੇ ਦੇ doctor ਇੱਥੇ ਇਕੱਠੇ ਹੋਣਗੇ। ਉਸ ਤੋਂ ਬਾਅਦ ਇੱਕ ਰੈਲੀ ਕੱਢੀ ਜਾਏਗੀ, ਰੋਸ ਮਾਰਚ ਕੱਢਿਆ ਜਾਏਗਾ ਤੇ ਚੌਵੀ ਘੰਟੇ ਲਈ ਕੱਲ ਸਵੇਰੇ ਛੇ ਵਜੇ ਤੋਂ ਲੈ ਕੇ ਅਠਾਰਾਂ ਤਰੀਕ ਸਵੇਰੇ ਛੇ ਵਜੇ ਤੱਕ ਸਾਰੀਆਂ ਓਪੀਡੀ ਸੇਵਾਵਾਂ ਬੰਦ ਰਹਿਣਗੀਆਂ, ਸਾਰੇ ਹਸਪੀਟਲਸ।
ਸਾਰੇ ਹਸਪੀਟਲਸ ਦੀ, ਸਰਕਾਰੀ, ਪ੍ਰਾਈਵੇਟ?
ਸਾਰੇ ਹਸਪੀਟਲਸ ਹੋਣਗੇ। ਮੇਰਾ ਨਾਮ doctor ਨਰਿੰਦਰ ਤੂਰ, ਮੇਰਾ ਤੂਰ ਹਸਪੀਟਲ ਹੈ ਹੈਬੋਵਾਲ। ਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਇਹ ਸਿਰਫ ਇੱਕ ਫੀਮੇਲ doctor ਦਾ ਹੀ ਨਹੀਂ ਹੈ, ਕਿਸੇ ਵੀ ਫੀਮੇਲ ਨੂੰ ਜੇ ਉਹ ਹਸਪੀਟਲ ਦੇ ਵਿੱਚ ਹੀ ਸੇਫ ਨਹੀਂ ਹੈ ਤੇ ਆਪਣੀ ਕੰਟਰੀ 'ਚ ਕਿਵੇਂ ਸੇਫ ਹੋ ਸਕਦੀ ਹੈ? ਸੋ ਅਸੀਂ ਅਪੀਲ ਕਰਦੇ ਹਾਂ ਸਾਰੀ ਪਬਲਿਕ ਨੂੰ ਕਿ ਉਹ ਸਾਡੇ ਨਾਲ ਇਸ ਮੰਤਵ 'ਚ ਮਿਲਣ, ਰਲਣ, ਠੀਕ ਹੈ, ਤਾਂ ਕਿ ਆਪਾਂ ਆਪਣੀ ਬੱਚਿਆਂ ਨੂੰ, ਆਪਣੀ ਭੈਣਾਂ ਨੂੰ, ਆਪਣੀ ਮਾਤਾਵਾਂ ਨੂੰ ਸੇਫ ਰੱਖ ਸਕੀਏ।